BOPARAI ਦੇ ਸੁੱਕੇ ਸਟਾਰਟਰਾਂ ਨੇ ਨਾ ਬਾਈ ਜ਼ਿਮੀਂਦਾਰਾਂ ਨੂੰ ਸੁਰਗ ਦਿਖਾਤਾ। ਤੇ ਸੁਰਗ ਕਿਵੇਂ ਦਿਖਾਤਾ ਬਾਈ? 0% ਰਿਪੇਅਰ ਹੈ ਇਹਦੀ, ਕੋਈ ਰਿਪੇਅਰ ਨਹੀਂ ਗੀ ਕਾਸੇ ਦੀ ਯਾਰ, ਨਾ ਇਹ ਮੱਚੇ ਨਾ ਸੜੇ, ਕੁਛ ਨਹੀਂ ਹੁੰਦਾ ਇਹਨੂੰ। ਬਾਹਲੀ ਗੱਲ ਕੀ, ਇਹ ਮੋਟਰ ਵੀ ਨਹੀਂ ਮੱਚਣ ਦਿੰਦਾ। ਜੇ ਇਹਨੂੰ ਕੋਈ ਗੜਬੜ ਲੱਗੂ ਤਾਂ ਇਹ ਇੱਥੇ ਬੱਤੀਆਂ ਦਿੱਤੀਆਂ ਹੋਈਆਂ ਨੇ, ਮੋਟਰ ਵੀ ਨਹੀਂ ਚਲਾਉਂਦਾ ਇਹ। ਤੇ ਸਾਡੇ ਏਰੀਏ 'ਚ ਪਾਣੀ ਡੂੰਘੇ ਹੋਣ ਕਰਕੇ ਸਾਡੇ ਬਾਈ ਇਹੀ ਪਾਸ ਆ, ਕੋਈ ਸਾਊਂਡ ਨਹੀਂ, ਕੋਈ ਰੌਲਾ ਨਹੀਂ, ਗੌਲਾ ਨਹੀਂ, ਕੁਛ ਨਹੀਂ ਕਰਦਾ। ਤੇ ਸੁਸਰੀ ਵਾਂਗੂ ਚੱਲਦਾ ਜਮਾਂ ਵੀ, ਭੋਰਾ ਖੜਕਾ ਵੀ ਨਹੀਂ ਗਾ। ਤੇ ਜਿਹੜੇ ਪਹਿਲਾਂ ਵਾਲੇ ਪੁਰਾਣੇ ਸਟਾਰਟਰ ਤੇਲ ਵਾਲੇ ਹੁੰਦੇ ਸੀ ਬਾਈ, ਉਹਨਾਂ ਨਾਲੇ ਤਾਂ ਉਹ ਖੜਕਾ ਕਰਦੇ, ਗੂੰ ਗੂੰ ਦੀ ਆਵਾਜ਼ ਕਰਦੇ ਜਦੋਂ ਮੋਟਰ ਚੱਲਦੀ, ਤੇ ਕਦੇ ਕਦੇ ਉਹਦੀਆਂ ਫਿੰਗਰਾਂ ਵਿੱਚ ਅੜੀਆਂ ਰਹਿ ਗਈਆਂ, ਕਦੇ ਕੁਛ ਕਦੇ ਕੁਛ, ਜਿਹੜੇ ਤੇਲ 'ਚ ਸੀ, ਕਦੇ ਪਾਣੀ ਪੈ ਕੇ ਮੱਚ ਗਏ, ਉਹਨਾਂ ਦੀ ਰਿਪੇਅਰ ਕੱਢਦੀ ਰਹਿੰਦੀ ਸੀ ਮਾੜੀ ਮੋਟੀ। ਇਹ ਤਾਂ ਯਾਰ 0% ਰਿਪੇਅਰ ਆ, ਤੇ ਲਿਆ ਕੇ ਲਾ ਲਿਆ ਜ਼ਿਮੀਂਦਾਰ ਨੇ, ਬਸ ਇਹਨੂੰ ਸਾਰੀ ਉਮਰ ਲੋੜ ਨਹੀਂ ਜਿੰਨਾ ਚਿਰ ਇਹਦੀ HP ਪੂਰੀ ਨਹੀਂ ਹੁੰਦੀ। ਜਿਵੇਂ ਹੁਣ ਇਹ 30-35 ਦਾ ਸਟਾਰਟਰ ਆ, ਸਾਡੇ 15-20 ਦੀਆਂ ਮੋਟਰਾਂ ਚੱਲਦੀਆਂ ਆਮ, ਸਾਡੇ 150 ਫੁੱਟ ਤੇ ਪਾਣੀ ਆ। ਤੇ ਜਿੰਨਾ ਏਰੀਏ 'ਚ ਪਾਣੀ ਉੱਚੇ ਆ ਬਾਈ, ਉੱਧਰ ਤੇਲ ਵਾਲੇ ਵੀ ਕੰਮ ਕਰੀ ਜਾਂਦੇ ਆ, ਪਰ ਸਾਡੇ ਏਰੀਏ 'ਚ ਇਹੀ ਕੰਮ ਕਰਦਾ ਵੀ ਸੁਰਗ ਦਿਖਾਇਆ ਹੋਇਆ ਯਾਰ ਇਹਨੇ ਇੱਕ ਰਕਮ ਦਾ, 0% ਰਿਪੇਅਰ ਕਰਕੇ। ਨਹੀਂ ਉਹਨੇ ਤਾਂ ਕਦੇ ਮੋਟਰ ਚਲਾਤੀ, ਕਦੇ ਖੜ੍ਹਾਤੀ, ਕਦੇ ਇੱਕ ਗੇਅਰ ਤੇ ਚਲਾਤੀ, ਕਦੇ ਦੋ ਤੇ ਚਲਾਤੀ, ਐਂ ਸਿਸਟਮ ਚੱਲੀ ਜਾਂਦਾ ਰਹਿੰਦਾ ਸੀ। ਆਹ ਬਟਨ ਤਾਂ ਅਸੀਂ ਕਦੇ ਦੱਬ ਕੇ ਨਹੀਂ ਦੇਖੇ, ਆਹੀ ਆ ਮੇਨ ਬਟਨ, ਇੱਥੇ ਮੋਟਰ ਖੜ੍ਹ ਜਾਂਦੀ, ਇੱਥੇ ਹੀ ਚੱਲ ਪੈਂਦੀ ਆ। ਵਿੱਚ ਹੀ ਇਹਦੇ ਆਟੋ ਆ, ਸਾਰਾ ਕੁਛ ਨਾਲ ਲੱਗਿਆ ਸੋਹਣਾ ਲੱਗਦਾ ਗਾ ਪੂਰਾ ਯਾਰ, ਜਿੰਦਾਬਾਦ ਕੰਮ ਆ। ਤੇ ਹੋਰ ਜਾਨਵਰਾਂ ਦੀ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।